ਅੱਜ ਦੀ ਸਾਡੀ ਗੇਟ ਰੈਲੀ ਪੰਜਾਬ ਭਰ ਦੇ ਵਿੱਚ ਸਤਾਈ ਦੇ ਸਤਾਈ ਡਿਪੂਆਂ ਦੇ ਵਿੱਚ ਗੇਟ ਰੈਲੀਆਂ ਚੱਲ ਰਹੀਆਂ। ਗੇਟ ਰੈਲੀਆਂ ਚੱਲ ਰਹੀਆਂ ਸਰਕਾਰ ਦੀਆਂ ਨਾਕਾਮੀਆਂ ਕਰਕੇ, ਜੋ ਸਾਡੇ ਸਾਥੀਆਂ ਤੇ ਨਜਾਇਜ਼ ਪਰਚੇ ਕੀਤੇ ਗਏ ਨੇ ਔਰ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਡੱਕੇ ਗਏ ਨੇ, ਉਹਨਾਂ ਨੂੰ ਇਹ ਸਰਕਾਰ ਬਾਇੱਜ਼ਤ ਬਰੀ ਕਰੇ ਔਰ ਬਿਨਾਂ ਕਿਸੇ ਪਰਚਿਆਂ ਤੋਂ ਉਹਨਾਂ ਨੂੰ ਬਾਹਰ ਕੱਢੇ। ਜੋ ਸਰਕਾਰ ਨੇ ਆਪਣੇ ਨਾਲ ਸਾਡੇ ਨਾਲ ਵਾਅਦੇ ਕੀਤੇ ਸੀ, ਸਾਡੇ ਨਾਲ ਪੰਜਾਹ ਕੇ ਸੱਠ ਮੀਟਿੰਗਾਂ ਸਰਕਾਰ ਕਰ ਚੁੱਕੀ ਹੈ ਵੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਸਰਕਾਰ ਸਾਨੂੰ ਕੁਝ ਵੀ ਦੇਣ ਤੋਂ, ਹਰ ਇੱਕ ਚੀਜ਼ ਤੋਂ ਭੱਜ ਰਹੀ ਹੈ। ਜਦੋਂ ਸਰਕਾਰ ਸੱਤਾ 'ਚ ਆਈ ਸੀ, ਉਦੋਂ ਸਾਡੇ ਨਾਲ ਬਹੁਤ ਵੱਡੇ ਵੱਡੇ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਸਾਨੂੰ ਪਹਿਲੀ ਹੀ ਕੈਬਨਿਟ ਦੇ ਵਿੱਚ ਤੁਹਾਡਾ ਹੱਲ ਕੀਤਾ ਜਾਊਗਾ। ਪਰ ਪਹਿਲੀਆਂ ਵੀ ਸਰਕਾਰਾਂ ਰਹੀਆਂ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਪਣੀ ਹੱਥੀਂ ਚੁਣੀ ਸਰਕਾਰ, ਵੀ ਸਾਨੂੰ ਇਹ ਲੱਗਦਾ ਸੀ ਵੀ ਜਿਹੜਾ ਪੰਜਾਬ ਦੇ ਵਿੱਚ ਕੱਚਾ ਕੰਮ ਆ, ਇਹ ਰੈਗੂਲਰ ਹੋ ਜਾਊਗਾ, ਜਿਹੜੀ ਅਸੀਂ ਆਪ ਸਰਕਾਰ ਚੁਣੀ ਹੈ। ਪਰ ਇਹ ਸਰਕਾਰ ਐਡੀ ਘਟੀਆ ਸਰਕਾਰ ਨਿਕਲੀ, ਇਹਨਾਂ ਅੱਜ ਕੱਚਾ ਕਾਮਾ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਇਹ ਕਿਸੇ ਵੀ ਸਰਕਾਰ ਨੇ ਇਹੋ ਜਿਹਾ ਕੰਮ ਨਹੀਂ ਕਰਿਆ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਕਰਿਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ, ਇਲੈਕਸ਼ਨ ਲੱਗੇ ਨੇ, ਜਦੋਂ ਇਹ ਪਿੰਡਾਂ ਦੇ ਵਿੱਚ ਜਾਣਗੇ ਉਦੋਂ ਅਸੀਂ ਸਵਾਲ ਕਰਾਂਗੇ। ਅਸੀਂ ਕਾਂਗਰਸ ਸਰਕਾਰ ਦਾ ਭੰਡੀ ਪ੍ਰਚਾਰ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਸਰਕਾਰ ਦਾ ਵਿਰੋਧ ਕਰਾਂਗੇ ਔਰ ਅਸੀਂ ਹੋਰ ਕਿਸੇ ਜਿਹੜੀ ਨਵੀਂ ਸਰਕਾਰ ਹੈ ਉਹਨੂੰ ਲਿਆਵਾਂਗੇ। ਇਹ ਸਰਕਾਰ ਨੂੰ ਅਸੀਂ ਬਿਲਕੁਲ ਫੇਲ ਨਜ਼ਰ ਆ ਰਹੀ ਸਰਕਾਰ ਹੈ, ਜਿਨ੍ਹਾਂ ਸਾਡਾ ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਕੱਚੇ ਕਾਮੇ ਨੂੰ, ਕਿਸੇ ਨੂੰ ਵੀ ਰੈਗੂਲਰ ਨਹੀਂ ਕੀਤਾ। ਔਰ ਤੁਸੀਂ ਇਸ ਟਾਈਮ ਇਹ ਦੇਖ ਲਓ ਵੀ ਬੱਸਾਂ ਦਾ ਉਹ ਮਾੜਾ ਹਾਲ ਹੈ, ਸਪੇਅਰ ਪਾਰਟ ਬਿਨਾਂ ਵਾਂਝੀਆਂ ਖੜੀਆਂ, ਟਾਇਰਾਂ ਬਿਨਾਂ ਵਾਂਝੀਆਂ ਖੜੀਆਂ। ਜਿਹੜੀ ਅਸੀਂ ਸਰਕਾਰ ਨਾਲ ਮੀਟਿੰਗਾਂ ਕੀਤੀਆਂ ਵੀ ਦਸ ਹਜ਼ਾਰ ਬੱਸ ਨਵੀਂ ਪਾਈ ਜਾਵੇ, ਪਰ ਸਰਕਾਰ ਦਸ ਹਜ਼ਾਰ ਬੱਸ ਨਵੀਂ ਤਾਂ ਕਿਆ ਪਾਣੀ ਸੀ, ਕਿਲੋਮੀਟਰ ਸਕੀਮ ਬੱਸ ਲੈ ਕੇ ਆ ਰਹੀ ਹੈ ਸਰਕਾਰ, ਆਪ ਦੇ ਕਾਰਪੋਰੇਟ ਘਰਾਣੇ ਦੀਆਂ ਬੱਸਾਂ ਲੈ ਕੇ ਆ ਰਹੀ ਹੈ ਸਰਕਾਰ, ਜਿਹਦੇ ਵਿੱਚ ਨਾ ਪੁਲਿਸ ਮੁਲਾਜ਼ਮ ਅਲਾਊਡ ਹੈ, ਨਾ ਪਾਸ ਹੋਲਡਰ ਅਲਾਊਡ ਹੈ, ਨਾ ਬੀਬੀਆਂ ਅਲਾਊਡ ਹੈ।
ਇਹ ਸਰਕਾਰ ਕਿਲੋਮੀਟਰ ਸਕੀਮ ਇਸ ਕਰਕੇ ਲੈ ਕੇ ਆ ਰਹੀ ਹੈ ਵੀ ਜਿਹੜੇ ਸਾਡੇ ਬੱਚੇ ਪਾਸਾਂ ਦੇ ਸਿਰ ਤੇ ਪੜ ਜਾਂਦੇ ਨੇ, ਵੀ ਉਹ ਸਾਡਾ ਬੱਚਾ ਪੜ੍ਹੇ ਨਾ ਔਰ ਕਿਸੇ ਵੀ ਸਰਕਾਰ ਨਾਲ ਸਾਡੇ ਨਾਲ ਸਵਾਲ ਨਾ ਕਰੇ। ਜੇ ਅਸੀਂ ਪੜ੍ਹਾਂ ਲਿਖਾਂਗੇ ਤਾਂ ਇਹ ਸਰਕਾਰ ਨਾਲ ਸਵਾਲ ਕਰਾਂਗੇ। ਇਹ ਸਰਕਾਰ ਦੀ ਇਹੋ ਜਿਹੀ ਮਾੜੀ ਨੀਤੀ ਹੈ। ਕਿਲੋਮੀਟਰ ਸਕੀਮ ਦਾ ਜਿਹੜਾ ਕੁਹਾੜਾ ਲੈ ਕੇ ਆਈ ਸਰਕਾਰ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਸਰਕਾਰ ਆਪ ਦੀ ਬੱਸ ਨਵੀਂ ਦਸ ਹਜ਼ਾਰ ਪਾਵੇ। ਜਿਹੜੇ ਸਾਡੇ ਬੱਚੇ ਪੜ੍ਹਦੇ ਨੇ, ਪੰਦਰਾਂ ਸੋਲਾਂ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ, ਉਹ ਸਾਡਾ ਜਿਹੜਾ ਸਫ਼ਰ ਸਹੂਲਤ ਹੈ ਉਹ ਵਧੀਆ ਤਰੀਕੇ ਨਾਲ ਚੱਲੇ। ਔਰ ਸਰਕਾਰ ਕੋਲ ਇਸ ਟਾਈਮ ਬੱਸਾਂ ਦਾ ਉਹ ਮਾੜਾ ਹਾਲ ਹੈ ਵੀ ਅਸੀਂ ਕਰੋੜਾਂ ਰੁਪਈਆ ਸਰਕਾਰ ਤੋਂ ਜਿਹੜਾ ਸਫ਼ਰ ਸਹੂਲਤ ਦਾ ਉਹ ਲੈਣਾ ਹੈ। ਸਰਕਾਰ ਜੇ ਅਗਰ ਸਾਨੂੰ ਉਹ ਵੀ ਪੈਸਾ ਦੇ ਦੇ ਨਾ ਕਰੋੜਾਂ ਰੁਪਈਆ, ਤਾਂ ਅਸੀਂ ਘੱਟੋ ਘੱਟ ਵੀ ਬੱਸਾਂ ਦਸ ਹਜ਼ਾਰ ਬੱਸ ਅਸੀਂ ਉਹੀ ਪੈਸਿਆਂ ਨਾਲ ਪਾ ਸਕਦੇ ਹਾਂ। ਪਰ ਸਰਕਾਰ ਸਾਨੂੰ ਪੈਸਾ ਨਹੀਂ ਦੇ ਰਹੀ, ਸਪੇਅਰ ਪਾਰਟ ਨਹੀਂ ਦੇ ਰਹੀ, ਕਿਲੋਮੀਟਰ ਸਕੀਮ ਦਾ ਕੁਹਾੜਾ ਸਾਡੇ ਤੇ ਲੈ ਕੇ ਆ ਰਹੀ ਹੈ। ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ। ਅਗਰ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਸਾਥੀ ਨੇ, ਅਗਰ ਸਰਕਾਰ ਨੇ ਉਹ ਪਰਚਿਆਂ ਤੋਂ ਬਿਨਾਂ ਅਗਰ ਬਹਾਲ ਨਾ ਕੀਤੇ, ਤਾਂ ਅਸੀਂ ਦੋ ਤਿੰਨ ਦਿਨ ਦਾ ਸਾਡਾ ਪ੍ਰੋਗਰਾਮ ਹੈ ਜਿਹੜਾ ਉਹ ਸਾਡਾ ਰੱਖਿਆ ਹੋਇਆ ਹੈ। ਅਸੀਂ ਉੱਥੇ ਜਿਹੜੀ ਕਨਵੈਨਸ਼ਨ ਹੈ ਉਹ ਰੱਖੀ ਹੋਈ ਹੈ। ਅਸੀਂ ਸੰਗਰੂਰ ਵਿਖੇ ਪੱਕਾ ਧਰਨਾ ਲਾਵਾਂਗੇ ਔਰ ਇਹ ਸਰਕਾਰ ਦਾ ਸੰਗਰੂਰ ਜਾ ਕੇ ਅਸੀਂ ਵਿਰੋਧ ਕਰਾਂਗੇ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਸਾਡੇ ਜੇਲ੍ਹਾਂ ਦੇ ਵਿੱਚ ਸਾਥੀ ਡੱਕੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ ਔਰ ਪਰਚੇ ਸਾਡੇ ਜਿਹੜੇ ਆ ਉਹ ਰੱਦ ਕੀਤੇ ਜਾਣ।
ਮੰਗਾਂ ਨਹੀਂ ਮੰਨਦੇ, ਹਾਏ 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 ਹਾਏ। ਪੰਜਾਬ ਰੋਡਵੇਜ਼ ਪਨਬਸ P R T C contract worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਐਸਟੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੀ, ਹਾਏ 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 ਹਾਏ।